ਜੋਨੀ ਸਿੰਗਲਾ ਜੋ ਕਿ ਇਹਨਾਂ ਦੇ ਆਗੂ ਹਨ, ਉਹਨਾਂ ਵੱਲੋਂ ਮਰਨ ਵਰਤ ਲਗਾਤਾਰ ਜਾਰੀ ਹੈ ਤੇ
ਇਨਸਾਨ ਦੀ, ਇੱਕ ਆਮ ਘਰ ਦੇ ਬੱਚੇ ਦੀ ਜਾਨ ਲੈਣ ਤੇ ਤੁਰਿਆ ਹੋਇਆ ਗਾ।
ਲਾਰੇ ਲੱਪੇ ਤੋਂ ਤੰਗ ਆ ਕੇ ਅਸੀਂ ਜਿਹੜਾ ਇੱਕ ਸਤੰਬਰ ਤੋਂ ਇੱਥੇ ਲੜੀਵਾਰ ਭੁੱਖ ਹੜਤਾਲ ਜਿਹੜਾ ਮੋਰਚਾ ਸ਼ੁਰੂ ਕੀਤਾ। ਨਹੀਂ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਨੇ ਸਾਨੂੰ ਰੈਗੂਲਰ ਕੀਤਾ ਸੀ ਫੁੱਲ ਲਾਭਾਂ ਦੇ ਨਾਲ, ਸਾਡੇ ਬਕਾਇਦਾ ਅਪਾਇੰਟਮੈਂਟ ਲੈਟਰ ਦੇ ਉੱਪਰ ਲਿਖ ਕੇ ਦਿੱਤਾ ਸੀ।
ਆਪਣੀਆਂ ਮੰਗਾਂ ਨੂੰ ਲੈ ਕੇ Computer ਅਧਿਆਪਕ ਇੱਕ ਸੌ ਵੀਹ ਦਿਨਾਂ ਤੋਂ ਸੰਗਰੂਰ ਦੇ ਡੀਸੀ ਆਫਿਸ ਦੇ ਬਾਹਰ ਧਰਨੇ ਤੇ ਹਨ। ਤੁਹਾਨੂੰ ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਹਾਂ ਅੰਦਰਲੀਆਂ, ਜਿੱਥੇ ਕਿ ਜੋਨੀ ਸਿੰਗਲਾ ਜੋ ਕਿ ਇਹਨਾਂ ਦੇ ਆਗੂ ਹਨ, ਉਹਨਾਂ ਵੱਲੋਂ ਮਰਨ ਵਰਤ ਲਗਾਤਾਰ ਜਾਰੀ ਹੈ ਤੇ ਅੱਜ ਅੱਠਵਾਂ ਦਿਨ ਮਰਨ ਵਰਤ ਨੂੰ ਰੱਖੇ ਹੋਏ ਹੋ ਚੁੱਕਿਆ ਹੈ। ਤਾਂ ਡਾਕਟਰ ਸਾਹਿਬਾਨਾਂ ਨੇ ਨਜ਼ਦੀਕ ਜਾਣ ਤੋਂ ਵੀ ਰੋਕਿਆ ਹੈ, ਕਿਉਂਕਿ ਅੱਜ ਅੱਠਵਾਂ ਦਿਨ ਹੋ ਗਿਆ ਬਿਨਾਂ ਕੁਝ ਖਾਧੇ ਪੀਤੇ, ਤਾਂ ਸਿਹਤ ਹੈ ਜੋ ਕਾਫੀ ਜ਼ਿਆਦਾ ਖਰਾਬ ਹੋ ਗਈ ਹੈ। ਬਾਕੀ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਜੋ ਇਹਨਾਂ ਦੇ ਆਗੂ ਇੱਥੇ ਮੌਜੂਦ ਹਨ ਕਿ ਇਹਨਾਂ ਦੀਆਂ ਕੀ ਕੀ ਮੰਗਾਂ ਹਨ, ਕਿਉਂਕਿ ਇੰਨੇ ਕੜਕਦੀ ਠੰਡ ਦੇ ਵਿੱਚ ਇੱਥੇ ਟੈਂਟ ਲਗਾ ਕੇ ਇੱਕ ਪੜ੍ਹਿਆ ਲਿਖਿਆ ਵਰਗ ਜੋ ਹੈ ਆਪਣੇ ਮੰਗਾਂ ਮਨਵਾਉਣ ਦੇ ਲਈ ਬੈਠਾ ਹੈ। ਕੀ ਨਾਮ ਹੈ ਮੈਮ ਆਪਣਾ ਜੀ?
ਜੀ, ਮੇਰਾ ਨਾਮ ਰਵਿੰਦਰ ਕੌਰ ਹੈ।
ਮੈਮ, ਕੀ ਮੰਗਾਂ ਨੇ ਆਪਣੀਆਂ, ਕੀ ਧਰਨਾ ਜੀ?
ਸਰ ਦੇਖੋ, ਮੰਗਾਂ ਸਾਡੀਆਂ ਕੋਈ ਨਵੀਆਂ ਨਹੀਂ ਹੈਗੀਆਂ ਜੀ। ਬਾਰ-ਬਾਰ ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਕਹਿੰਦੇ ਹਾਂ, ਮਿਨਿਸਟਰਸ ਨੂੰ ਵੀ ਇਹੀ ਕਹਿੰਦੇ ਹਾਂ, ਸਾਡੀ ਕੋਈ ਡਿਮਾਂਡ ਨਵੀਂ ਨਹੀਂ ਹੈ। ਦੋ ਹਜ਼ਾਰ ਗਿਆਰਾਂ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਨੇ ਸਾਨੂੰ ਰੈਗੂਲਰ ਕੀਤਾ ਸੀ ਫੁੱਲ ਲਾਭਾਂ ਦੇ ਨਾਲ, ਸਾਡੇ ਬਕਾਇਦਾ ਅਪਾਇੰਟਮੈਂਟ ਲੈਟਰ ਦੇ ਉੱਪਰ ਲਿਖ ਕੇ ਦਿੱਤਾ ਸੀ ਕਿ ਇਹਨਾਂ ਦੇ ਉੱਪਰ ਸਾਰੇ ਪੰਜਾਬ ਸਿਵਲ ਸਰਵਿਸ ਜਿਹੜੇ ਨਿਯਮ ਨੇ ਉਹ ਲਾਗੂ ਹੋਣਗੇ, ਅਤੇ ਉਹ ਗਵਰਨਰ ਦੇ ਸਾਈਨਡ ਨੇ, ਉਹ ਜਿਹੜੇ ਅਪਾਇੰਟਮੈਂਟ ਲੈਟਰ ਨੇ ਸਾਡੇ ਕੋਲ ਮੌਜੂਦ ਨੇ। ਪਰ ਅੱਜ ਤੱਕ ਤਰਾਸਦੀ ਇਸ ਗੱਲ ਦੀ ਹੈ ਕਿ ਉਹ ਲੈਟਰ ਸਾਡੇ ਲਈ ਉਹ ਕਾਗਜ਼ ਹੀ ਹੈ, ਹਜੇ ਤੱਕ ਸਾਡੇ 'ਤੇ ਲਾਗੂ ਨਹੀਂ ਹੋਇਆ ਉਹ। ਠੀਕ ਹੈ, ਇਹ ਸਰਕਾਰ ਨੇ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦਾ ਕੀਤਾ ਸੀਗਾ, ਚੋਣ ਮੈਨੀਫੈਸਟੋ ਦੇ ਵਿੱਚ ਸਾਡਾ ਇੱਕ ਡਿਮਾਂਡ ਰੱਖੀ ਸੀ ਕਿ ਤੁਹਾਨੂੰ ਅਸੀਂ ਜੇ ਅਸੀਂ ਸਰਕਾਰ ਚਾਹੁੰਦੇ ਹਾਂ ਤਾਂ ਤੁਹਾਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਾਂਗੇ ਅਤੇ ਜਿਹੜੇ ਤੁਹਾਡੇ ਲਾਭ ਰੋਕੇ ਹੋਏ ਨੇ ਉਹਨਾਂ ਨੂੰ ਬਹਾਲ ਕਰਾਂਗੇ। ਪਰ ਇਹ ਸਰਕਾਰ ਦੇ ਤਿੰਨ ਸਾਲ ਬੀਤ ਜਾਣ 'ਤੇ ਅਸੀਂ ਇਹਨਾਂ ਨੂੰ ਕੁਛ ਨਹੀਂ ਕਿਹਾ, ਤਿੰਨ ਸਾਲ ਦਾ ਟਾਈਮ ਦਿੱਤਾ ਇਹਨਾਂ ਨੂੰ ਵੀ ਕਰਕੇ ਦਿਓ ਸਾਡਾ ਕੰਮ, ਠੀਕ ਹੈ। ਪਰ ਇਹ ਸਰਕਾਰ ਲਾਰੇ ਲੱਪੇ ਲਾਉਂਦੀ ਰਹੀ ਹੈ। ਲਾਰੇ ਲੱਪੇ ਤੋਂ ਤੰਗ ਆ ਕੇ ਅਸੀਂ ਜਿਹੜਾ ਇੱਕ ਸਤੰਬਰ ਤੋਂ ਇੱਥੇ ਲੜੀਵਾਰ ਭੁੱਖ ਹੜਤਾਲ ਜਿਹੜਾ ਮੋਰਚਾ ਸ਼ੁਰੂ ਕੀਤਾ, ਜਿਹਦੇ ਬਾਅਦ ਸਾਨੂੰ ਕਈ ਮੀਟਿੰਗਾਂ ਵੀ ਮਿਲੀਆਂ, ਕਈ ਮੀਟਿੰਗਾਂ ਤੋਂ ਇਹ ਭੱਜਦੇ ਵੀ ਰਹੇ ਨੇ, ਰੱਦ ਵੀ ਕਰਦੇ ਰਹੇ ਨੇ। ਮਤਲਬ ਹਰ ਮੀਟਿੰਗ ਬੇਸਿੱਟਾ ਹੀ ਨਿਕਲਦੀ ਹੈ, ਹਰ ਟਾਈਮ ਸਾਨੂੰ ਲਾਰੇ ਲੱਪੇ ਹੀ ਮਿਲਦੇ ਨੇ। ਤਾਂ ਹੁਣ ਅੱਕ ਕੇ ਜਿਹੜੇ ਸਾਡਾ ਵੀਰ ਜੋਨੀ ਸਿੰਗਲਾ ਹੈ, ਭੁੱਖ ਹੜਤਾਲ ਸੰਘਰਸ਼ ਕਮੇਟੀ ਦਾ ਸਾਡਾ ਆਗੂ ਹੈ ਸਟੇਟ ਦਾ, ਉਹ ਦੇਖੋ ਡੇਢ ਕੁ ਮਹੀਨਾ ਹੀ ਹੋਇਆ ਹਜੇ ਉਹਨੂੰ ਆਪਰੇਸ਼ਨ ਹੋਇਆ ਨੂੰ, ਸਟੰਟ ਪਿਆ ਹੋਇਆ ਉਹਦੇ ਵਿਚਾਰੇ ਵੀਰ ਦੇ, ਅਤੇ ਉਹਨੇ ਇਹ ਐਡਾ ਕਰੜਾ ਫੈਸਲਾ ਜਿਹੜਾ ਲਿਆ। ਅੱਜ ਅੱਠਵਾਂ ਦਿਨ ਉਹਦਾ ਮਰਨ ਵਰਤ ਸ਼ੁਰੂ ਹੋਇਆ ਹੋਇਆ ਚੱਲ ਰਿਹਾ ਜਿਹੜਾ, ਅੱਜ ਉਹਦੀ ਕੰਡੀਸ਼ਨ ਵੀ ਕਾਫੀ ਖਰਾਬ ਹੈ, ਸ਼ੂਗਰ ਲੈਵਲ ਉਹਦਾ ਡਾਊਨ ਹੋ ਰਿਹਾ।
ਜੇ ਉਹਨੂੰ ਕਿਸੇ ਵੀ ਕਿਸਮ ਦੀ ਕੋਈ ਤਕਲੀਫ ਹੁੰਦੀ ਹੈ ਜਾਂ ਕੋਈ ਪ੍ਰੋਬਲਮ ਆਉਂਦੀ ਹੈ, ਇਹਦੇ ਲਈ ਪ੍ਰਸ਼ਾਸਨ ਜ਼ਿੰਮੇਵਾਰ ਹੈ, ਕਿਉਂਕਿ ਇੱਕ ਸੌ ਵੀਹ ਦਿਨਾਂ ਤੋਂ ਸਾਡਾ ਇਹ ਪੱਕਾ ਮੋਰਚਾ ਚੱਲ ਰਿਹਾ ਹੈ। ਨਾ ਤਾਂ ਇਸ ਸਰਕਾਰ ਦਾ ਕੋਈ ਨੁਮਾਇੰਦਾ, ਨਾ ਪ੍ਰਸ਼ਾਸਨ ਦਾ ਕੋਈ ਨੁਮਾਇੰਦਾ ਇੱਥੇ ਆ ਕੇ ਸਾਡੀ ਸਾਰ ਨਹੀਂ ਲੈ ਰਿਹਾ। ਜਦੋਂ ਕਿ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਜੇ ਅਸੀਂ ਛੋਟੀ ਜਿਹੀ ਵੀ ਰੈਲੀ ਕਰਦੇ ਸੀ ਤਾਂ ਇਹਨਾਂ ਦੇ ਜਿਹੜੇ ਹੋਣ ਵਾਲੇ ਐਮ ਐਲ ਏ ਸੀ ਉਹ ਸਾਡੇ ਵਿੱਚ ਆ ਕੇ ਚੌਂਕੜੀਆਂ ਮਾਰ ਮਾਰ ਕੇ ਬੈਠਦੇ ਸੀ। ਤੇ ਹੁਣ ਇਸੇ ਸੰਗਰੂਰ ਦੇ ਦੇਖੋ ਨੇੜੇ ਨੇੜੇ ਕਿੰਨੇ ਐਮ ਐਲ ਏ ਨੇ ਜਿਹੜੇ, ਪਰ ਅੱਜ ਤੱਕ ਕੋਈ ਵੀ ਐਮ ਐਲ ਏ, ਕੋਈ ਵੀ ਅਧਿਕਾਰੀ, ਕੋਈ ਵੀ ਇਹਨਾਂ ਦੀ ਪਾਰਟੀ ਦਾ ਬੰਦਾ ਸਾਡੇ ਕੋਲ ਅਪਰੋਚ ਨਹੀਂ ਕੀਤੀ, ਨਾ ਸਾਡਾ ਦੁੱਖ ਦਰਦ ਸੁਣਨ ਆਏ ਨੇ ਤੇ ਨਾ ਸਾਨੂੰ ਦੱਸ ਰਹੇ ਨੇ ਕਿ ਸਾਡਾ ਕੰਮ ਕਰਨਾ ਕਿ ਨਹੀਂ ਕਰਨਾ।
ਮੈਮ, ਜੇਕਰ ਗੱਲ ਕੀਤੀ ਜਾਵੇ ਤਾਂ ਡੱਲੇਵਾਲ ਜੀ ਵੀ ਲਗਾਤਾਰ ਭੁੱਖ ਹੜਤਾਲ ਨੇ, ਚੌਂਤੀ ਦਿਨ ਹੋ ਗਏ ਉਹਨਾਂ ਨੂੰ, ਉਹਨਾਂ ਦੀ ਵੀ ਕਿਸੇ ਵੱਲੋਂ ਸੈਂਟਰ ਸਰਕਾਰ ਵੱਲੋਂ ਸਾਰ ਨਹੀਂ ਲਈ ਗਈ। ਇੱਥੇ ਜੋਨੀ ਸਿੰਗਲਾ ਜੀ ਦੀ ਪੰਜਾਬ ਸਰਕਾਰ ਵੱਲੋਂ ਸਾਰ ਨਹੀਂ ਲਈ ਜਾ ਰਹੀ। ਕੀ ਲੱਗਦਾ ਗਾ ਕਿ ਜੋ ਮਰਨ ਵਰਤ ਹੈ, ਜੇ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਤਾਂ ਹਾਲਾਤ ਹਨ ਜੋ ਬਦ ਤੋਂ ਬਦਤਰ ਹੋ ਸਕਦੇ ਨੇ?
ਬਿਲਕੁਲ ਜੀ, ਹਾਲਾਤ ਤਾਂ ਤੁਸੀਂ ਦੇਖ ਹੀ ਰਹੇ ਹੋ ਪੰਜਾਬ ਦੇ। ਕਿਸਾਨ ਨੇ ਉਹ ਵੀ ਧਰਨਿਆਂ ਤੇ ਬੈਠੇ ਨੇ, ਅਧਿਆਪਕ ਨੇ ਉਹ ਧਰਨਿਆਂ ਤੇ ਬੈਠੇ ਨੇ, ਕੋਈ ਅਸਿਸਟੈਂਟ ਪ੍ਰੋਫੈਸਰ ਧਰਨਿਆਂ ਤੇ ਬੈਠਾ, ਕੋਈ ਲਾਇਬ੍ਰੇਰੀਅਨ ਧਰਨਿਆਂ ਤੇ ਬੈਠਾ, ਤੇ ਇਹ ਸਾਰੇ ਆਮ ਆਦਮੀ ਵਾਲੇ ਜਿਹੜੇ ਖਾਸ ਬਣ ਕੇ ਆਪਣੇ ਆਪਣੇ ਗੁਫਾਵਾਂ ਦੇ ਵਿੱਚ ਲੁੱਕ ਕੇ ਬੈਠੇ ਨੇ, ਕਿਸੇ ਦਾ ਇਹ ਸਾਹਮਣਾ ਨਹੀਂ ਕਰਨਾ ਚਾਹੁੰਦੇ, ਕਿਸੇ ਦੇ ਕੋਲ ਆ ਕੇ ਗੱਲਬਾਤ ਨਹੀਂ ਸੁਣਨਾ ਚਾਹੁੰਦੇ। ਹਾਂ, ਉੱਥੇ ਇਹ ਆਪਣੀ ਪੂਰੀ ਕੈਬਨਿਟ ਲੈ ਕੇ ਗਏ ਨੇ, ਡੱਲੇਵਾਲ ਜੀ ਕੋਲ ਆਪਣੀ ਪੂਰੀ ਕੈਬਨਿਟ ਇਸੇ ਕਰਕੇ ਲੈ, ਉੱਥੇ ਵੀ ਆਪਣੀਆਂ ਰੋਟੀਆਂ ਸੇਕਣ ਹੀ ਗਏ ਨੇ ਜੀ। ਉੱਥੇ ਜਾ ਕੇ ਉੱਥੇ ਤਾਂ ਨਿੰਦਿਆ ਹੈ, ਸੈਂਟਰ ਦੀ ਸਰਕਾਰ ਨੂੰ ਨਿੰਦਿਆ ਹੈ, ਸਰਕਾਰ ਐ ਨਹੀਂ ਕਰਦੀ, ਐ ਨਹੀਂ ਕਰ। ਇੱਥੇ ਵੀ ਆ ਕੇ ਦੇਖੋ ਵੀ ਤੁਹਾਡੀ ਸਰਕਾਰ ਕੀ ਨਹੀਂ ਕਰ ਰਹੀ। ਇੱਥੇ ਵੀ ਉਹ ਦੇਖੋ, ਹਾਲ ਪੁੱਛੋ ਵੀ ਇੱਥੇ ਪੜ੍ਹਿਆ ਲਿਖਿਆ ਵਰਗ ਜਿਹੜਾ ਵੀਹ ਵੀਹ ਸਾਲ ਡਿਪਾਰਟਮੈਂਟ ਨੂੰ ਦੇ ਬੈਠਾ ਹੈ। ਅਸੀਂ ਆਪਣੀ ਮੈਂ ਜਵਾਨੀ ਸਾਰੀ ਡਿਪਾਰਟਮੈਂਟ ਦੇ ਨਾਮ ਲਾਤੀ, ਹਜੇ ਤੱਕ ਸਾਡਾ ਕੋਈ ਸਿਰ ਸਿਰ ਮੱਥਾ ਨਹੀਂ ਹੈ, ਸਾਨੂੰ ਕੁਛ ਨਹੀਂ ਪਤਾ ਵੀ ਅਸੀਂ ਕਿਵੇਂ ਘਰਾਂ ਨੂੰ ਜਾਣਾ, ਕੋਈ ਰਿਟਾਇਰਮੈਂਟ ਹੈ, ਕੋਈ ਲਾਭ ਮਿਲਣਾ ਕਿ ਨਹੀਂ ਮਿਲਣਾ, ਪਰ ਨਹੀਂ ਕੋਈ ਸੁਣਨ ਲਈ ਤਿਆਰ ਨਹੀਂ ਹੈ ਜੀ। ਇੰਨਾ ਅੜੀਅਲ ਵਤੀਰਾ ਇਸ ਮੁੱਖ ਮੰਤਰੀ ਦਾ, ਬਸ ਕਹਿ ਨਹੀਂ ਸਕਦੇ ਜੀ, ਹੁਣ ਤੱਕ ਦੀ ਸਭ ਤੋਂ ਮਾੜੀ ਸਰਕਾਰੀ ਲੱਗ ਰਹੀ ਹੈ।
ਵੀਰ ਜੀ, ਐਮ ਐਲ ਏ ਦੇ ਬਾਹਰ ਵੀ ਤੁਸੀਂ ਧਰਨਾ ਦੇ ਕੇ ਆਏ ਸੀਗੇ, ਉਹਨਾਂ ਨਾਲ ਵੀ ਫੋਨ ਤੇ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਕੀ ਕਿਹਾ ਸੀ ਮੁਲਾਕਾਤ ਬਾਰੇ?
ਉਹਨਾਂ ਨੇ ਜੀ ਜਦੋਂ ਪਹਿਲਾਂ ਮਤਲਬ ਸਾਡੀ ਮੀਟਿੰਗ ਹੋਈ ਸੀ ਤਾਂ ਉਹਨਾਂ ਨੇ ਸਾਨੂੰ ਦਿੱਤਾ ਸੀਗਾ ਵੀ ਤੁਹਾਡਾ ਦੋ ਦਿਨ 'ਚ ਕੰਮ ਹੋ ਜਾਊਗਾ। ਦੋ ਦਿਨ ਤੋਂ ਬਾਅਦ ਫਿਰ ਲੰਘੇ ਘੱਟੋ ਘੱਟ ਵੀਹ ਦਿਨ ਲੰਘ ਗਏ ਜੀ। ਵੀਹ ਦਿਨਾਂ ਬਾਅਦ ਫਿਰ ਅਸੀਂ ਮਤਲਬ ਉਹਨਾਂ ਨਾਲ ਰਾਬਤਾ ਕਰਨ ਦੀ ਕੈਮ ਕੋਸ਼ਿਸ਼ ਕੀਤੀ, ਪਰ ਫਿਰ ਨਹੀਂ ਮਿਲੇ ਸਾਨੂੰ। ਫਿਰ ਹਾਰ ਕੇ ਜਿਹੜਾ ਸਾਨੂੰ ਇਹ ਪ੍ਰਸ਼ਾਸਨ ਨੇ ਇੱਕ ਬਾਰਾਂ ਤਰੀਕ ਦਿੱਤੀ ਸੀ ਕਿ ਬਾਰਾਂ ਤਰੀਕ ਨੂੰ ਜਿਹੜੀ ਤੁਹਾਡੀ ਸਹਿਮਤੀ ਬਣੀ ਆ ਫਾਈਲ ਦੇ ਉੱਤੇ, ਉਹ ਤੁਹਾਡੀ ਫਾਈਲ ਪਾਸ ਹੋ ਜਾਊਗੀ। ਜਦੋਂ ਉਹ ਨਾ ਬਣੀ, ਚੌਦਾਂ ਤਰੀਕ ਨੂੰ ਅਸੀਂ ਫਿਰ ਉੱਥੇ ਗਏ ਤਾਂ ਉਸ ਟਾਈਮ ਵੀ ਸਾਨੂੰ ਕਿਹਾ ਕਿ ਤੁਹਾਡੇ ਦੋ ਤਿੰਨ ਦਿਨਾਂ ਦੇ ਵਿੱਚ ਕੰਮ ਹੋ ਜਾਊਗਾ। ਤਾਂ ਅੱਕ ਕੇ ਜਿੰਨੇ ਸਾਥੀ ਸੀ ਸਾਰੇ ਉੱਥੇ ਹੀ ਸੜਕਾਂ 'ਤੇ ਬੈਠ ਗਏ ਅਤੇ ਤੁਹਾਨੂੰ ਵੀ ਪਤਾ ਕਿ ਸਾਨੂੰ ਉੱਥੇ ਟੈਂਟ ਵੀ ਲਾਉਣ ਨਹੀਂ ਦਿੱਤਾ ਗਿਆ। ਤਾਂ ਉਹ ਤਿੰਨ ਚਾਰ ਦਿਨ ਲਗਾਤਾਰ ਉਸੇ ਤਰ੍ਹਾਂ ਹੀ ਬਿਨਾਂ ਟੈਂਟ ਤੋਂ, ਰਜਾਈਆਂ ਵੀ ਭਿੱਜ ਗਈਆਂ, ਕੱਪੜੇ ਸਾਰਾ ਬੇਹਾਲ ਹੋ ਗਏ, ਬਹੁਤ ਲੋਕ ਬਿਮਾਰ ਵੀ ਹੋਏ ਉੱਥੇ, ਪਰ ਕੋਈ ਵੀ ਜਿਹੜਾ ਵਾਅਦਾ ਉਹ ਵਫਾ ਨਹੀਂ ਹੋਇਆ। ਅਤੇ ਅਤੇ ਇੱਕ ਹੋਰ ਵੱਡੀ ਗੱਲ ਕਿ ਇਹ ਜਿਹੜਾ ਸਾਡਾ ਸੰਘਰਸ਼ ਆ, ਇਹ ਕਾਫੀ ਸਮੇਂ ਤੋਂ ਚੱਲ ਰਿਹਾ, ਪਿਛਲੀਆਂ ਸਰਕਾਰਾਂ ਨਾਲ ਵੀ ਸਾਡੀ ਟੱਕਰ ਰਹੀ ਆ। ਅਤੇ ਇਹ ਜਿਹੜੀ ਹੁਣ ਮੌਜੂਦਾ ਸਰਕਾਰ ਆ, ਇਹ ਮੰਤਰੀ ਨੇ ਜਿਹੜੇ, ਇਹ ਸਾਡੇ ਸੰਘਰਸ਼ ਦੇ ਵਿੱਚ ਆ ਕੇ ਸਾਡੇ ਨਾਲ ਬੈਠਦੇ ਸੀ।
ਤੇ ਕਹਿੰਦੇ ਜੀ ਵੀ ਜਿਹੜਾ ਤੁਹਾਡਾ ਸੰਘਰਸ਼ ਆ, ਤੁਹਾਡੀਆਂ ਮੰਗਾਂ ਨੇ, ਉਹ ਬਹੁਤ ਜਾਇਜ਼ ਨੇ, ਤੇ ਜਦੋਂ ਤੁਹਾਡੀ ਸਾਡੀ ਸਰਕਾਰ ਆਊਗੀ, ਆਉਣ ਸਾਰ ਅਸੀਂ ਪਹਿਲਾਂ ਪਹਿਲ ਦੇ ਆਧਾਰ 'ਤੇ ਤੁਹਾਨੂੰ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਾਂਗੇ। ਬਕਾਇਦਾ ਆਪ ਸਰਕਾਰ ਵੱਲੋਂ ਮੈਨੀਫੈਸਟੋ ਵਿੱਚ ਵੀ ਇਹ ਗੱਲ ਸਾਡੀ ਪਾਈ ਗਈ ਆ। ਪਰ ਤੇ ਹੁਣ ਇਸ ਸਾਡੇ ਮੁੱਖ ਮੰਤਰੀ ਦੇ ਸ਼ਹਿਰ ਵਿੱਚ, ਕੈਬਨਿਟ ਮੰਤਰੀ, ਵਿੱਤ ਮੰਤਰੀ ਦੇ ਸ਼ਹਿਰ ਵਿੱਚ, ਤੇ ਇੱਥੇ ਕੋਈ ਸਾਡੀ ਅੱਜ ਤੱਕ ਸਾਰ ਨਹੀਂ ਲੈਣ ਆਇਆ। ਹੁਣ ਉਹ ਗੱਲਾਂ ਕਿੱਥੇ ਗਈਆਂ? ਹੁਣ ਉਹ ਆਮ ਘਰਾਂ ਦੇ ਜਿਹੜੇ ਗੱਲਾਂ ਕਰਦੇ ਸੀਗੇ ਕਿ ਕੋਈ ਧਰਨਾ ਨਹੀਂ ਲੱਗਿਆ ਕਰੂ, ਕੋਈ ਪਾਣੀ ਦੀਆਂ ਬੁਛਾੜਾਂ ਨਹੀਂ ਪਈਆਂ ਕਰਨਗੀਆਂ, ਉਹ ਸਾਰਾ ਕੁਛ ਹੋ ਰਿਹਾ।
ਜੋਨੀ ਸਿੰਗਲਾ ਦੀ ਗੱਲ ਕੀਤੀ ਜਾਵੇ, ਹਾਲਤ ਕਾਫੀ ਖਰਾਬ ਹੈ, ਨਾਜ਼ੁਕ ਹੈ। ਪਹਿਲਾਂ ਦੱਸ ਰਹੇ ਸੀ ਮੈਡਮ ਕਿ ਇੱਕ ਮਹੀਨਾ ਪਹਿਲਾਂ ਸਟੰਟ ਪੈ ਕੇ ਹਟਿਆ ਗਾ, ਤਾਂ ਜੋ ਮਰਨ ਵਰਤ ਦਾ ਹੈ ਕਰੜਾ ਫੈਸਲਾ ਗਾ, ਕਿਤੇ ਨਾ ਕਿਤੇ ਕਾਫੀ ਨੁਕਸਾਨ ਪਹੁੰਚਾ ਸਕਦਾ ਉਹਨਾਂ ਨੂੰ।
ਦੇਖੋ ਜੀ, ਉਹਨਾਂ ਦੀ ਜਿਹੜੀ ਹਾਲਤ ਆ ਉਹ ਦਿਨੋਂ ਦਿਨ ਕ੍ਰਿਟੀਕਲ ਹੁੰਦੀ ਜਾ ਰਹੀ ਹੈ, ਤੇ ਪਤਾ ਨਹੀਂ ਸਾਨੂੰ ਸਮਝ ਤੋਂ ਬਾਹਰ ਹੈ ਕਿ ਪ੍ਰਸ਼ਾਸਨ ਕਿਉਂ ਨਹੀਂ ਗੱਲ ਸੁਣ ਰਿਹਾ, ਕਿਉਂ ਇੱਕ ਇਨਸਾਨ ਦੀ, ਇੱਕ ਆਮ ਘਰ ਦੇ ਬੱਚੇ ਦੀ ਜਾਨ ਲੈਣ 'ਤੇ ਤੁਰਿਆ ਹੋਇਆ ਗਾ। ਤੇ ਜੇ ਹੁਣ ਮਤਲਬ ਇਸ ਤਰ੍ਹਾਂ ਹੀ ਰਿਹਾ ਗਾ ਤਾਂ ਸਾਡੇ ਹੋਰ ਵੀ ਸਾਥੀ ਨੇ ਜਿਹੜੇ ਉਹ ਵੀ ਐਲਾਨ ਕਰ ਚੁੱਕੇ ਨੇ ਕਿ ਵੀ ਅਸੀਂ ਵੀ ਮਰਨ ਵਰਤ 'ਤੇ ਬੈਠਾਂਗੇ।
ਜੋ ਹੜਤਾਲ ਆਪਣੀ ਅੱਠਵੇਂ ਦਿਨ 'ਚ ਤਬਦੀਲ ਹੋ ਚੁੱਕੀ ਹੈ, ਡਾਕਟਰ ਸਾਹਿਬਾਨਾਂ ਨੇ ਵੀ ਕਿਹਾ ਕਿ ਜੇ ਇਹਨਾਂ ਦੇ ਲਵੇ ਨਾ ਜਾਇਆ ਜਾਵੇ।
ਬਿਲਕੁਲ ਜੀ, ਉਹਨਾਂ ਦੀ ਕਿਉਂਕਿ ਇਨਫੈਕਸ਼ਨ ਤੋਂ ਬਹੁਤ ਸਾਰੀ ਆਪਾਂ ਨੂੰ ਪਤਾ ਵਾਇਰਲ ਅੱਜ ਕੱਲ੍ਹ, ਤਾਂ ਇਹਨਾਂ ਗੱਲਾਂ ਤੋਂ ਬਚਾਅ ਰੱਖਣ ਵਾਸਤੇ ਹੈਗਾ ਗਾ। ਪਰ ਜਿਹੜੀ ਟੀਮ ਆ ਉਹ ਵੀ ਚਾਰ ਦਿਨ ਦੇ ਵਕਫੇ ਵੱਲੋਂ ਅੱਜ ਆਈ ਆ।
ਡਾਕਟਰ ਟੀਮ ਵੀ ਅੱਜ ਆਈ ਹੈ?
ਅੱਜ ਆਈ ਆ, ਅੱਜ ਆ ਕੇ ਉਹਨਾਂ ਨੇ ਚੈੱਕਅਪ ਕੀਤਾ।
ਜੀ ਬਿਲਕੁਲ, ਡਾਕਟਰ ਸਾਹਿਬਾਨਾਂ ਦੀ ਟੀਮ ਵੀ ਇਹਨਾਂ ਦਾ ਕਹਿਣਾ ਹੈ ਕਿ ਚਾਰ ਦਿਨਾਂ ਬਾਅਦ ਅੱਜ ਆਈ ਹੈ। ਇਹ ਗੱਲ ਕੀਤੀ ਜਾਵੇ ਤਾਂ ਇੱਕ ਸੌ ਵੀਹ ਦਿਨ ਹੋ ਚੁੱਕੇ ਇਹਨਾਂ ਦੇ ਇਸ ਧਰਨੇ ਨੂੰ। ਮੁੱਖ ਮੰਤਰੀ ਦੀ ਕੋਠੀ ਦੇ ਬਾਹਰ ਵੀ ਧਰਨਾ ਲਗਾ ਕੇ ਰੱਖਿਆ, ਉੱਥੇ ਵੀ ਬਾਰਿਸ਼ ਵਿੱਚ ਭਿੱਜੇ। ਅੱਜ ਇੱਥੇ ਕੜਕਦੀ ਠੰਡ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਇਹਨਾਂ ਨੇ ਇੱਥੇ ਧਰਨਾ ਲਗਾਇਆ ਹੋਇਆ ਹੈ। ਇੱਕ ਸੌ ਵੀਹ ਦਿਨ ਹੋ ਚੁੱਕੇ ਹਨ ਅਤੇ ਅੱਠਵਾਂ ਦਿਨ ਹੈ ਜੋ ਜੋਨੀ ਸਿੰਗਲਾ ਜੀ ਜੋ ਕਿ ਮਰਨ ਵਰਤੇ ਬੈਠੇ ਹਨ, ਉਹਨਾਂ ਨੂੰ ਵੀ ਹੋ ਚੁੱਕਿਆ ਹੈ। ਸ਼ੂਗਰ ਲੈਵਲ ਕਾਫੀ ਡਾਊਨ ਹੋ ਚੁੱਕਿਆ ਹੈ। ਡਾਕਟਰ ਸਾਹਿਬਾਨ ਨੇ ਲਵੇ ਜਾਣ ਤੋਂ ਵੀ ਮਨਾ ਕੀਤਾ ਹੈ ਕਿਉਂਕਿ ਇਨਫੈਕਸ਼ਨ ਨਾ ਫੈਲ ਜਾਵੇ। ਗੱਲਬਾਤ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਲੇਕਿਨ ਉਹਨਾਂ ਤੋਂ ਅੱਜ ਹਾਲਾਤ ਇਹ ਨੇ ਕਿ ਬੋਲਿਆ ਵੀ ਨਹੀਂ ਜਾ ਰਿਹਾ। ਤੇ ਇਹਨਾਂ ਦਾ ਕਹਿਣਾ ਹੈ ਕਿ ਜੋਨੀ ਸਿੰਗਲਾ ਨੂੰ ਇੱਥੋਂ ਪ੍ਰਸ਼ਾਸਨ ਜੇ ਪੁਲਿਸ ਪ੍ਰਸ਼ਾਸਨ ਧੱਕਾ ਕਰਦਾ ਤਾਂ ਚੱਕਣ ਨਹੀਂ ਦਿੱਤਾ ਜਾਵੇਗਾ। ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਲਿਖਤੀ ਨਹੀਂ ਮਿਲਦਾ, ਓਨਾ ਚਿਰ ਇਹਨਾਂ ਦਾ ਇਹ ਧਰਨਾ ਪ੍ਰਦਰਸ਼ਨ ਅਤੇ ਜੋਨੀ ਸਿੰਗਲਾ ਜੀ ਦਾ ਮਰਨ ਵਰਤ ਇਸੇ ਤਰ੍ਹਾਂ ਜਾਰੀ ਰਹੇਗਾ। ਸੰਗਰੂਰ ਤੋਂ ਗੁਰਵਿੰਦਰ ਸਿੰਘ, Great Punjab TV.